ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰ ਪਰਸਨ ਸ਼੍ਰੀਮਤੀ ਰਾਜ ਕੌਰ ਗਿੱਲ ਨੇ ਪਟਿਆਲਾ ਦੀ ਕੇਂਦਰੀ ਜੇਲ੍ਹ ਦਾ ਕੀਤਾ ਦੌਰਾ ਅਤੇ ਮਹਿਲਾਵਾਂ ਨਾਲ ਕੀਤੀ ਮੁਲਾਕਾਤ। ਮੁਲਾਕਾਤ ਕਰਨ ਤੋਂ ਬਾਅਦ ਮੀਡੀਆ ਅੱਗੇ ਹੋਏ ਰੂਬਰੂ, ਕੀ ਕਿਹਾ ਤੁਸੀਂ ਵੀ ਸੁਣੋ।
ਦੇਖੋ, ਇੱਥੇ ਅਸੀਂ ਜੇਲ੍ਹ ਇਨਸਪੈਕਸ਼ਨ ਤੇ ਇਸੇ ਸਿਰਫ ਇਨਮੇਟਸ ਦੇ ਜਿਹੜੀਆਂ ਫੀਮੇਲਸ ਹੈਗੀਆਂ ਨੇ ਇੱਥੇ ਦੇਖਣ ਦੇ ਲਈ ਕਿ ਉਹਨਾਂ ਦੇ ਹੈਲਥ ਇਸ਼ੂਜ਼ ਕੀ ਨੇ ਜਾਂ ਉਹਨਾਂ ਦੇ ਜਿਹੜੇ ਕਿੰਨੇ ਅੰਡਰ ਟ੍ਰਾਇਲਸ ਨੇ, ਕਿੰਨੇ ਅੰਡਰ ਟ੍ਰਾਇਲਸ ਕਿੰਨੀ ਦੇਰ ਤੋਂ ਹੈਗੇ ਨੇ, ਉਹਨਾਂ ਦੀ ਲੀਗਲ ਏਡਸ ਕਿਹੋ ਜਿਹੀਆਂ ਚੱਲ ਰਹੀਆਂ ਨੇ, ਫਿਰ ਜੇ ਉਹਨਾਂ ਦੇ ਕੋਈ ਛੋਟੇ ਬੱਚੇ ਹੈਗੇ ਨੇ, ਉਹਨਾਂ ਦੀ ਪ੍ਰੋਪਰ ਦੇਖਭਾਲ ਹੋ ਰਹੀ ਹੈ ਕਿ ਨਹੀਂ ਹੋ ਰਹੀ ਹੈ। ਕਈ ਇਨਮੇਟਸ ਹੁੰਦੇ ਨੇ ਕਿ ਜਿਹੜੇ ਛੋਟੇ ਬੱਚੇ ਨੇ ਬਿਲਕੁਲ ਛੇ ਸਾਲ ਤੋਂ ਥੱਲੇ, ਉਹ ਤੇ ਨਾਲ ਹੁੰਦੇ ਨੇ, ਪਰ ਕਈ ਵਾਰੀ ਕੀ ਹੁੰਦਾ ਕਿ ਲੇਡੀਜ਼ ਕੱਲੀਆਂ ਹੁੰਦੀਆਂ ਨੇ, ਇੱਥੇ ਆ ਜਾਂਦੀਆਂ ਨੇ ਕਿਸੇ ਨਾ ਕਿਸੇ ਐਕਟ ਅੰਦਰ, ਲੇਕਿਨ ਪਿੱਛੇ ਬੱਚੇ ਇਕੱਲੇ ਰਹਿ ਜਾਂਦੇ ਨੇ, ਮਾਂ-ਬਾਪ ਨਹੀਂ ਹੈ ਜਾਂ ਕੋਈ ਨਹੀਂ ਹੈ, ਸਿਰਫ ਘਰ ਦੇ ਆਸ-ਪਾਸ ਦੇ ਬੰਦੇ ਉਹਨਾਂ ਨੂੰ ਦੇਖਭਾਲ ਕਰਦੇ ਨੇ। ਉਹਨਾਂ ਦੇ ਲਈ ਸਾਡੇ ਨਾਲ ਚਾਈਲਡ ਪ੍ਰੋਟੈਕਸ਼ਨ ਵਾਲੇ ਵੀ ਹੈਗੇ ਨੇ ਇੱਥੇ ਤੇ ਉਹਨਾਂ ਨੂੰ ਵੀ ਨਾਲ ਲਿਆ ਹੋਇਆ ਸੀ। ਇਸੇ ਕਰਕੇ ਇੱਕ ਦੋ ਫੈਮਿਲੀਜ਼ ਹੈ ਜਿਨ੍ਹਾਂ ਦੇ ਬੱਚੇ ਪਿੱਛੇ ਇਕੱਲੇ ਰਹਿ ਜਾਂਦੇ ਨੇ, ਉਹਨਾਂ ਦੇ ਲਈ ਜਿਹੜੀ ਪੂਰੀ ਅਸਿਸਟੈਂਸ ਦਿੱਤੀ ਜਾਏਗੀ। So this is what we had come for.
Last
ਜੀ ਵੀ ਮੈਂ ਇੱਥੇ ਇਹੀ ਦੇਖਿਆ ਹੈਗਾ ਕਿ ਇਮੀਗ੍ਰੇਸ਼ਨ ਕੰਪਨੀਆਂ ਤੋਂ ਜਾਂ ਕੋਈ ਸਾਈਬਰ ਕ੍ਰਾਈਮ ਤੋਂ ਕਾਫੀ ਜਿਹੜੇ EMPLOYEES ਨੇ ਵਿਦਆਊਟ ਕੰਟਰੈਕਟ, ਵਿਦਆਊਟ ਐਨੀਥਿੰਗ, ਉਹ ਫਸ ਜਾਂਦੇ ਨੇ ਉੱਥੇ ਜਾ ਕੇ। ਫਿਰ ਉਹ ਕਹਿੰਦੇ ਜੀ EMPLOYERS ਤੇ ਭੱਜ ਗਏ, EMPLOYEES ਫੜੇ ਜਾਂਦੇ ਨੇ। ਮੈਂ ਹਮੇਸ਼ਾ ਲਾਸਟ ਟਾਈਮ ਵੀ ਮੈਂ ਇਹੀ ਗੱਲ ਕਹੀ ਸੀ, ਅਸੀਂ ਬੱਤੀ ਗਰਲਸ ਨੂੰ ਛੁਡਵਾਇਆ ਵੀ ਸੀਗਾ ਉਹਨਾਂ ਦੇ ਲਈ ਲਾਇਰਸ ਕਰਕੇ, ਪੈਸੇ ਦਾ ਬੰਦੋਬਸਤ ਕਰਕੇ, ਕਿ ਜਿੰਨੇ ਵੀ ਕੁੜੀਆਂ ਹੈਗੀਆਂ ਜਾਂ ਬੱਚੇ ਲੜਕੇ ਹੈਗੇ ਨੇ, ਕੁਝ ਦੇਖਭਾਲ ਸੋਚ ਕੇ ਇਸ ਇਮ- ਜਿਹੜੇ ਵੀ ਇਮੀਗ੍ਰੇਸ਼ਨ ਕੰਪਨੀ ਜਾਂ ਛੋਟੀ ਕੋਈ ਵੀ ਕੰਪਨੀ ਹੋਵੇ, without proper job contract, without taking the job employee card, they should never join any company. ਉਹ ਉਹਨਾਂ ਤੋਂ ਕੰਪਨੀਆਂ ਕੀ ਕਰਦੀਆਂ ਨੇ, ਇੱਕ ਬਲੈਂਕ ਪੇਪਰ ਤੇ ਵੀ ਸਾਈਨ ਕਰਵਾ ਲੈਂਦੇ ਨੇ ਇਹ ਕਹਿ ਕੇ ਕਿ ਅਸੀਂ ਪੇਪਰ ਬਾਅਦ ਚੋਂ ਭਰਾਂਗੇ, ਟਰਮਸ ਐਂਡ ਕੰਡੀਸ਼ਨਸ ਲਿਖਣੀਆਂ ਨੇ, ਲੇਕਿਨ ਉਹ ਬਾਅਦ ਚੋਂ ਮਿਸਯੂਜ਼ ਹੁੰਦੇ ਨੇ ਸਾਰੇ। They should never do that, never sign any blank paper and never join a company which is not giving you the job contract.
ਇਹਨਾਂ ਮਹਿਲਾਵਾਂ ਨਾਲ ਗੱਲਬਾਤ।
ਤੇ ਮੈਡੀਕਲ ਇਸ਼ੂਜ਼ ਠੀਕ ਹੈਗੇ ਨੇ ਜੀ, ਡਾਕਟਰ ਸਾਹਿਬ ਹੈਗੇ ਨੇ, ਅਹ ਇਹਨਾਂ ਦੇ ਮੈਡੀਕਲ ਚੈੱਕਅਪਸ ਪੂਰੇ ਚੱਲਦੇ ਨੇ। ਕਈਆਂ ਨੂੰ ਥੋੜੀ ਬਹੁਤ ਮੈਡੀਸਨ ਦੀ ਜ਼ਰੂਰਤ ਹੁੰਦੀ ਹੈ, ਜਿਹੜੀ ਬਾਹਰੋਂ ਅਹ ਜ਼ਰੂਰਤ ਹੁੰਦੀ ਹੈ, ਉਹ ਇਹ ਪੂਰੀ ਕਰ ਰਹੇ ਨੇ ਸਾਰੇ।
ਮੈਮ, ਜਿਹੜੇ ਲੜਕੇ ਐਨਡੀਪੀਐਸ ਚ ਆ ਰਹੇ ਆ, ਉਹਨਾਂ ਦਾ ਲੜਕੀਆਂ।
ਲੜਕੇ? ਬਹੁਤ ਜ਼ਿਆਦਾ। ਇਹ ਨਾ ਇੱਕ ਬਹੁਤ ਹੀ ਕੰਸਰਨ ਵਾਲੀ ਗੱਲ ਹੈ। ਮੈਂ ਹੁਣ ਪ੍ਰੀਵੀਅਸ ਪਹਿਲਾਂ ਸੰਗਰੂਰ ਜੇਲ੍ਹ ਵੀ ਜਾ ਕੇ ਹਟੀ ਹਾਂ। I would say fifty percent ਜਿਹੜੀਆਂ ਨੇ ਉਹ ਸਿਰਫ ਐਨਡੀਪੀਐਸ ਐਕਟ ਦੇ ਥੱਲੇ ਆ ਰਹੀਆਂ ਨੇ। ਬਹੁਤ ਹੀ ਕੰਸਰਨ ਵਾਲੀ ਗੱਲ ਹੈ ਕਿ ਇਹ ਕਿਉਂ ਹੋ ਰਿਹਾ ਹੈ।
Definitely we are taking note of it and we'll try to do
ਮੈਂ ਜਿਸ ਤਰ੍ਹਾਂ
ਬੱਚੇ ਬੱਚੇ ਵੀ ਹੁੰਦੇ ਜੀ ਉਸ ਦੇ ਵਿੱਚ?
ਮਿਸਯੂਜ਼ ਕਰ ਲੈਂਦੇ ਨੇ ਲੋਕੀ ਕਿ ਇਹਨਾਂ ਤੇ ਸ਼ੱਕ ਨਹੀਂ ਪੈਣਾ, ਕਦੇ ਸਕੂਲ ਬੈਗ ਚ ਪਾਤਾ, ਕਦੇ ਫੜਾਤਾ, ਕਿ ਇਹਨਾਂ ਤੇ ਕਿਸੇ ਨੂੰ ਨਜ਼ਰ ਨਹੀਂ ਪੈਣੀ। ਇਹ ਗਲਤ ਧਾਰਨਾ ਹੈਗੀ। ਹਮ ਜੋ ਪਾਲਿਸੀਜ਼ ਆਰ ਉਹਨਾਂ ਲਈ ਬਣ ਰਹੀਆਂ ਨੇ ਕਿ ਇਦਾਂ ਦਾ ਜਿਹੜਾ ਨਹੀਂ ਹੋਣਾ ਚਾਹੀਦਾ। ਜਿਹੜੇ ਸਪੈਸ਼ਲੀ ਬੱਚੇ ਨੇ, ਉਹਨਾਂ ਨੂੰ ਤੇ ਬਿਲਕੁਲ ਹੀ ਕਰੈਕਸ਼ਨ ਹੋਮਸ ਭੇਜ ਕੇ ਉਹ ਠੀਕ ਹੋਣਾ ਚਾਹੀਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।